ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਨਾਲ ਪੂਰਾ ਲੁਧਿਆਣਾ ਸ਼ਹਿਰ ਇਹਨਾਂ ਰੰਗ ਬਰੰਗੇ ਫੁੱਲਾਂ ਦੇ ਨਾਲ ਮਹਿਕ ਉੱਠਿਆ। ਦੇਖਣ ਨੂੰ ਬੇਸ਼ੱਕ ਇਹ ਤੁਹਾਨੂੰ ਆਮ ਫੁੱਲ ਨਜ਼ਰ ਆ ਰਹੇ ਨੇ, ਪਰ ਜਨਾਬ ਇਹ ਨੋਟਾਂ ਦੀਆਂ ਗੱਦੀਆਂ ਨੇ, ਕਿਉਂਕਿ ਜਦੋਂ ਕਿਸਾਨ ਜਾਂ ਬਾਗਬਾਨ ਜਾਂ ਫਿਰ ਮਾਲੀ ਇਹਨਾਂ ਫੁੱਲਾਂ ਦੇ ਗੁੱਥਿਆਂ ਨੂੰ ਵੇਚਦੇ ਹਨ ਤਾਂ ਇਸ ਦੇ ਬਦਲੇ ਉਹਨਾਂ ਨੂੰ ਮੋਟੀ ਰਕਮ ਮਿਲਦੀ ਹੈ ਤੇ ਮੋਟੇ ਪੈਸੇ ਮਿਲਦੇ ਨੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖੇਤੀਬਾੜੀ ਯੂਨੀਵਰਸਿਟੀ ਦੇ ਫਲੋਰੀਕਲਚਰ ਦੇ ਵਿਗਿਆਨੀ ਡਾਕਟਰ ਸਿਮਰਤ ਸਿੰਘ ਹੋਰਾਂ ਨੇ ਦੱਸਿਆ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਫਲਾਵਰ ਸ਼ੋਅ ਕਰਵਾਇਆ ਗਿਆ ਹੈ, ਜਿਸ ਦੇ ਚੱਲਦਿਆਂ ਦੂਰ ਦਰਾਡੇ ਤੋਂ ਕੈਕਟਸ ਪ੍ਰੇਮੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਕਿਸਮਾਂ ਦੇ ਫੁੱਲ ਲੈ ਕੇ ਪਹੁੰਚੇ ਨੇ, ਜਿਸ ਦੇ ਨਾਲ ਖੇਤੀਬਾੜੀ ਯੂਨੀਵਰਸਿਟੀ ਖਿੱਚ ਦਾ ਕੇਂਦਰ ਬਣੀ ਹੈ।
ਮੇਰਾ ਨਾਮ ਡਾਕਟਰ ਸਿਮਰਤ ਸਿੰਘ ਹੈਗਾ ਜੀ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਡਿਪਾਰਟਮੈਂਟ ਜਿਹੜਾ ਫਲੋਰੀਕਲਚਰ ਐਂਡ ਲੈਂਡਸਕੇਪਿੰਗ ਹੈਗਾ, ਉਹਦੇ ਵਿੱਚ ਬਤੌਰ ਸਾਇੰਟਿਸਟ ਵਜੋਂ ਮੈਂ ਸੇਵਾ ਨਿਭਾ ਰਿਹਾ।
ਜੀ ਸਰ, ਜਿਹੜੀ ਫਲਾਵਰ ਸ਼ੋਅ ਚੱਲ ਰਿਹਾ ਹੈਗਾ, ਸੋ ਕਿੰਨੇ ਦਿਨ ਦਾ ਫਲਾਵਰ ਸ਼ੋਅ ਹੈ ਤੇ ਕਿੱਥੋਂ ਕਿੱਥੋਂ ਕਿਸਾਨ ਆਏ ਨੇ, ਕਿੱਥੋਂ ਕਿੱਥੋਂ ਜਿਹੜੇ ਅ, ਬਾਗਬਾਨ ਆਏ ਨੇ ਇੱਥੇ?
ਬਿਲਕੁਲ ਜੀ, ਅਸੀਂ ਇਸ ਸਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਛੱਬੀਵਾਂ Doctor M S Randhawa annual flower show ਹੈ, ਜੋ ਕਿ ਡਾਕਟਰ ਰੰਧਾਵਾ ਦੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ ਹੈਗਾ, ਇਹ ਅਸੀਂ ਫਰਵਰੀ ਅਠਾਈ ਤੇ ਉਨੱਤੀ ਦੋ ਦਿਨ ਅਸੀਂ ਇਹ ਫਲਾਵਰ ਸ਼ੋਅ ਲਾਇਆ। ਇਸ ਫਲਾਵਰ ਸ਼ੋਅ ਦਾ ਸਾਡਾ ਮੁੱਖ ਮੰਤਵ ਇਹ ਹੁੰਦਾ ਕਿ ਲੋਕਾਂ ਨੂੰ ਅਸੀਂ ਦੱਸ ਸਕੀਏ ਕਿ ਪੰਜਾਬ ਦੇ ਜਿਹੜਾ ਸਬ ਟ੍ਰੋਪੀਕਲ ਕਲਾਈਮੇਟ, ਆਪਣਾ ਜਲਵਾਯੂ ਹੈਗਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਫੁੱਲ ਨੇ ਸਜਾਵਟੀ ਦੇ ਤੌਰ ਤੇ ਆਪਾਂ ਵਰਤ ਕੇ ਜਿਹੜਾ ਆਪਣਾ ਘਰ ਦਾ ਆਲਾ ਦੁਆਲਾ ਲੈਂਡਸਕੇਪਿੰਗ ਦਾ ਜਿਹੜਾ ਹੈਗਾ, ਉਸ 'ਤੇ ਆਪਾਂ ਬਿਊਟੀਫਿਕੇਸ਼ਨ ਲਈ ਵਰਤ ਸਕਦੇ ਹਾਂ।
ਸੋ ਸਰ, ਕੋਈ ਕੰਪੀਟੀਸ਼ਨ ਵੀ ਕਰਵਾਏ ਗਏ ਨੇ ਇਸ ਵਾਰ ਵੀ, ਕੋਈ ਮੁਕਾਬਲੇ ਹੋਏ ਨੇ?
ਬਿਲਕੁਲ ਜੀ, ਸਾਡਾ ਜਿਹੜਾ ਫਲਾਵਰ ਸ਼ੋਅ ਹੈ, ਅਸੀਂ ਜਾਣਕਾਰੀ ਦੇਣ ਦੇ ਨਾਲ ਨਾਲ ਅਸੀਂ ਕੰਪੀਟੀਸ਼ਨ ਵੀ ਕਰਵਾਉਣੇ ਹੈਗੇ, ਜਿਹਦੇ ਵਿੱਚ ਸਾਡੇ ਕੋਲੇ ਕਈ ਜਿਹੜੇ ਲੋਕਲ ਸਕੂਲਸ ਨੇ ਲੁਧਿਆਣਾ ਦੇ, ਉਹ ਪਾਰਟੀਸਪੇਟ ਕਰਦੇ ਆ, ਪਲੱਸ ਕੁਝ ਕਾਲਜਸ ਹੁੰਦੇ ਨੇ ਪਾਰਟੀਸਪੇਟ ਕਰਦੇ ਆ, ਗੌਰਮੈਂਟ, ਸੈਮੀ ਗੌਰਮੈਂਟ ਇੰਸਟੀਟਿਊਸ਼ਨਸ ਨੇ। ਉਹ ਅਸੀਂ ਬਕਾਇਦਾ ਆਪਣਾ ਬਰਾਊਸ਼ਰ ਬਣਾਇਆ ਹੋਇਆ, ਜਿਹਦੇ ਵਿੱਚ ਸਾਰੀਆਂ ਗਾਈਡਲਾਈਨ ਦਿੱਤੀਆਂ ਹੋਈਆਂ ਵੀ ਜਿਹੜਾ ਟੂ ਸਪੈਸੀਮਨ ਜਿਹੜੇ ਪਰ ਵੈਰਾਈਟੀ ਲਿਆ ਕੇ ਤੇ ਉਹ ਆਪਣਾ ਐਗਜ਼ੀਬਿਟ ਕਰਦੇ ਆ, ਬਾਅਦ ਜੱਜਿੰਗ ਹੁੰਦੀ ਹੈ ਤੇ ਫਿਰ ਅਸੀਂ ਜਿਹੜਾ ਕੱਲ ਉਨੱਤੀ ਫਰਵਰੀ ਨੂੰ ਢਾਈ ਵਜੇ ਤੋਂ ਬਾਅਦ ਅਸੀਂ ਜਿਹੜਾ ਸਾਡਾ ਜਿਹੜਾ ਇਨੌਗਰ ਆਪਣਾ ਹੁੰਦਾ ਹੈ, ਕਨਕਲੂਡਿੰਗ ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈਗਾ, ਕੱਲ ਸਾਡਾ ਜਿਹੜਾ ਰਹੇਗਾ।
ਉਹ ਤੋਂ ਜੇਤੂ ਕੱਢੇ ਜਾਣਗੇ?
ਹਾਂਜੀ, ਬਿਲਕੁਲ।
ਜੀ ਸਰ, ਕਿਹੜੀ ਕਿਹੜੀ ਵੈਰਾਈਟੀ ਜਿਹੜੀ ਹੈ ਇਸ ਵਾਰ ਅ, ਫੁੱਲਾਂ ਦੀ ਜਿਹੜੀ ਹੈ ਖਾਸ?
ਹਾਂਜੀ, ਸਾਡੇ ਕੋਲੇ ਦੋ ਕਿਸਮਾਂ 'ਚ ਅਸੀਂ ਇਹਨੂੰ ਵੰਡਦੇ ਹੈਗੇ ਹਾਂ ਫਲਾਵਰ ਸ਼ੋਅ ਨੂੰ। ਇੱਕ ਤਾਂ ਆਪਣੇ ਕੋਲੇ ਜਿਹੜੇ ਸਰਦੀਆਂ ਦੇ ਮੌਸਮੀ ਫੁੱਲ ਹੁੰਦੇ ਨੇ, ਜਿਹੜੇ ਸਰਦੀਆਂ ਦੇ ਵਿੱਚ ਲੱਗਦੇ ਆ, ਨਵੰਬਰ ਦੇ ਵਿੱਚ ਇਹਨਾਂ ਦੀ ਪੌਦ ਲੱਗਦੀ ਹੈ ਤੇ ਹੁਣ ਜਾ ਕੇ ਜਿਹੜੇ ਇਹ ਬਲੂਮ 'ਚ ਹੁੰਦੇ ਨੇ, ਫਲਾਵਰ ਫੁੱਲ ਖਿੜਦੇ ਆ। ਸਾਡੇ ਕੋਲ ਤਕਰੀਬਨ ਇਹਨਾਂ ਦੀਆਂ ਬਾਈ ਕਿਸਮਾਂ ਹੈਗੀਆਂ ਨੇ, ਜਿਹੜੀਆਂ ਕਿ ਡਿਸਪਲੇ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਗੇਂਦਾ ਹੈਗਾ, ਆਪਣਾ ਨਸਟਰਸ਼ੀਅਮ ਹੈਗਾ, ਨਮੀਸ਼ੀਆ ਹੈਗਾ, ਫਲੋਕਸ ਹੈ, ਗਜ਼ਾਨੀਆ, ਕੈਲੰਡੂਲਾ ਹੈਗਾ। ਇਹ ਸਾਰੇ ਮੌਸਮੀ ਫੁੱਲ ਹੁੰਦੇ ਨੇ। ਬਾਕੀ ਸਾਡੇ ਕੋਲ ਜਿਹੜੀ ਦੂਜੀ ਸ਼੍ਰੇਣੀ ਹੈਗੀ ਆ, ਉਹਦੇ ਵਿੱਚ ਆਪਣੇ ਕੋਲੇ ਜਿਹੜੇ ਪੱਤੇਦਾਰ ਸਜਾਵਟੀ ਬੂਟੇ, ਜਿਹਨੂੰ ਆਪਾਂ ਫੋਲੀਏਜ ਪਲਾਂਟਸ ਕਹਿੰਦੇ ਆ, ਤੇ ਉਹ ਅਸੀਂ ਐਗਜ਼ੀਬਿਟ ਕੀਤੇ ਆ। ਉਹਦੇ 'ਚ ਤਕਰੀਬਨ ਸਾਡੇ ਕੋਲੇ ਬਾਈ ਕਿਸਮਾਂ ਸਾਡੇ ਕੋਲੇ ਉਹ ਹੈਗੀਆਂ ਨੇ ਜਿਹੜੀਆਂ ਐਗਜ਼ੀਬਿਟ ਕੀਤੀਆਂ ਹੋਈਆਂ।
ਜੀ ਸਰ, ਜਿੱਦਾਂ ਫੁੱਲਾਂ ਦੀ ਪ੍ਰਦਰਸ਼ਨੀ ਲੱਗੀ ਹੈ, ਸੋ ਇਹਦੇ ਕੋਈ ਜੇ ਕਿਸੇ ਨੇ ਬੀਜ ਲੈਣੇ ਹੋਣ ਤਾਂ ਉਹ ਵੀ ਅਵੇਲੇਬਲ ਹੋ ਜਾਂਦੇ ਯੂਨੀਵਰਸਿਟੀ ਦੇ ਵਿੱਚ, ਉਹ ਵੀ ਮਿਲ ਜਾਂਦੇ ਨੇ?
ਬਿਲਕੁਲ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਗੇਟ ਨੰਬਰ ਦੋ ਤੇ ਇੱਕ ਨਰਸਰੀ ਹੈਗੀ ਆ, ਜਿਹਨੂੰ ਪੀਏਯੂ ਲੈਂਡਸਕੇਪ ਨਰਸਰੀ ਵਜੋਂ ਜਾਣਿਆ ਜਾਂਦਾ। ਉਹਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਾਤਾਵਰਨ ਦੇ ਅਨੁਕੂਲ ਜੋ ਪੇੜ ਪੌਦੇ ਲੱਗਦੇ ਆ, ਜੋ ਤੁਸੀਂ ਦੇਖ ਰਹੇ ਹੋ, ਸਰਕਾਰੀ ਰੇਟ ਤੇ ਬਿਲਕੁਲ ਉੱਥੇ ਉਹ ਉਪਲਬਧ ਹੈਗੇ ਨੇ, ਤੇ ਜਿਨ੍ਹਾਂ ਨੂੰ ਆਪਾਂ ਲਿਆ ਕੇ ਪ੍ਰੋਪਰ ਲੈਂਡਸਕੇਪਿੰਗ ਦੇ ਵਿੱਚ ਅਸੀਂ ਇੱਥੇ ਇਹ ਵੀ ਜਾਣਕਾਰੀ ਮੈਂ ਦੇਣਾ ਚਾਹੁੰਦਾ ਕਿ ਜਿਸ ਕਿਸੇ ਨੇ ਕੋਈ ਫਲਾਵਰ ਕਲਟੀਵੇਸ਼ਨ ਸੰਬੰਧੀ ਕੋਈ ਕੋਰਸ ਕਰਨਾ ਹੋਵੇ, ਉਹਦੇ ਲਈ ਸਾਡਾ ਜਿਹੜਾ ਡਿਪਾਰਟਮੈਂਟ ਹੈ ਉਹ ਅਸੀਂ ਇੱਕ ਸਾਲ ਦਾ F L C C course ਕਰਾਉਂਦੇ ਹੈਗੇ, ਜਿਹਨੂੰ ਅਸੀਂ ਕਹਿੰਦੇ ਆ floral flower cultivation floriculture and landscape certificate course. So ਇਹ ਇੱਕ ਸਾਲ ਦਾ ਕੋਰਸ ਹੁੰਦਾ ਹੈ। ਜੁਲਾਈ ਦੇ ਵਿੱਚ ਇਹਦੀ ਜਿਹੜੀ ਆਪਣੀ ਐਡਮਿਸ਼ਨ ਹੁੰਦੀ ਹੈ। ਇਹਦੇ ਵਿੱਚ ਅਸੀਂ ਜਿਹੜੇ ਖਾਸ ਕਰਕੇ ਜਿਹੜੀ ਰੂਰਲ ਯੂਥ ਹੈ, ਉਹ ਜਿਹੜੀ ਬਾਹਰ ਨਾ ਜਾ ਕੇ ਅਸੀਂ ਇੱਥੇ ਹੀ ਜਿਹੜਾ ਆਪਾਂ ਸਾਰਾ ਕੁਝ ਕਰਕੇ ਸਵੈ ਰੋਜ਼ਗਾਰ ਦਾ ਜਿਹੜਾ ਕਿੱਤਾ ਅਪਣਾ ਸਕਣ, ਅਸੀਂ ਉਹ ਉਪਰਾਲਾ ਕਰਦੇ ਹਾਂ। ਉਸ ਕੋਰਸ ਦੇ ਵਿੱਚ ਅਸੀਂ ਦੱਸਦੇ ਹਾਂ ਵੀ ਪੰਜਾਬ ਦੇ ਵਾਤਾਵਰਨ ਦੇ ਅਨੁਕੂਲ ਕਿਸ ਤਰ੍ਹਾਂ ਦੇ ਜਿਹੜੇ ਸਜਾਵਟੀ ਰੁੱਖ, ਵੇਲਾਂ, ਝਾੜੀਆਂ ਹੈਗੀਆਂ, ਉਹਨਾਂ ਦਾ ਕੀ ਨਾਮ ਹੈ, ਕਦੋਂ ਫੁੱਲ ਆਉਂਦੇ ਆ, ਕਿਹੜੀ ਕਿੰਨੀ ਦੂਰੀ ਤੇ ਲੱਗਦੇ ਆ, ਕਿਸ ਤਰ੍ਹਾਂ ਉਹਨਾਂ ਦੇ ਲੈਂਡਸਕੇਪ ਦੀ ਵਰਤੋਂ ਕਰਨੀ ਹੈ, ਉਹਨਾਂ ਬਾਰੇ ਅਸੀਂ ਉਸ ਕੋਰਸ ਦੇ ਵਿੱਚ ਜਾਣਕਾਰੀ ਦਿੰਦੇ ਹਾਂ।
ਸਰ, ਲੱਗਦਾ ਕਿ ਜਿੱਦਾਂ ਹੁਣ ਸਾਡਾ ਬਹੁਤ ਬਹੁਤ ਸਾਰਾ ਨੌਜਵਾਨ ਵੀ ਦੱਸਿਆ ਕਿ ਬਾਹਰ ਜਾ ਰਿਹਾ, ਸੋ ਇੱਕ ਫੁੱਲਾਂ ਦੀ ਖੇਤੀ ਇੱਕ ਚੰਗਾ ਜਿਹੜਾ ਇੱਕ ਬਦਲ ਵੀ ਹੈਗਾ, ਨਾਲ ਹੀ ਲੱਗਦਾ ਕਿ ਫਸਲੀ ਡਾਈਵਰਸੀਫਿਕੇਸ਼ਨ ਲਈ ਵੀ ਇਹ ਪ- ਕਾਫੀ ਪ੍ਰਫੁੱਲਿਤ ਕਰਦਾ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਅਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਬਾਗਬਾਨੀ ਇਟਸੈਲਫ ਹੀ ਬਹੁਤ ਡਾਈਵਰਸੀਫਾਈਡ ਫੀਲਡ ਹੈ। ਉਹਦੇ ਵਿੱਚੋਂ ਜੇਕਰ ਆਪਾਂ ਫਲੋਰੀਕਲਚਰ ਦੀ ਗੱਲ ਕਰੀਏ ਤਾਂ ਫਲੋਰੀਕਲਚਰ ਹੀ ਇਟਸੈਲਫ ਬਹੁਤ ਵੱਡਾ ਇੱਕ ਡਾਈਵਰਸੀਫਾਈਡ ਫੀਲਡ ਹੈ, ਜਿਹਦੇ ਵਿੱਚ ਸਾਡੇ ਕੋਲ ਦੇਖੋ ਵਪਾਰਕ ਪੱਧਰ ਤੇ ਆਪਣੀ ਓਪਨ ਫੀਲਡ ਕਲਟੀਵੇਸ਼ਨ ਦੀ ਗੱਲ ਕਰੀਏ ਤਾਂ ਗੇਂਦਾ ਬਹੁਤ ਮਸ਼ਹੂਰ ਹੈਗਾ, ਗੇਂਦਾ ਹੈ, ਗਲੈਡੂਲਸ ਹੈਗਾ, ਦੇਸੀ ਗੁਲਾਬ ਹੈ। ਉਸ ਤੋਂ ਇਲਾਵਾ ਸਾਡੇ ਕੋਲ ਕੁਝ ਫਸਲਾਂ ਹੈਗੀਆਂ ਜਿਹੜੀਆਂ ਸੁਰੱਖਿਅਤ ਖੇਤੀ ਅਧੀਨ ਕਰਦੇ ਹੈਗੇ ਆ, ਤੇ ਸਾਡੇ ਸਟੇਟ ਫਾਰਮਰਸ ਕਾਫੀ ਵਧੀਆ ਜਿਹੜਾ ਦੇਖੋ ਇਹਦੇ ਵਿੱਚ ਇਹ ਹੈ ਕਿ ਜਿਹੜੀ ਤੁਹਾਡੀ ਛਮਾਹੀ ਆਮਦਨ ਆ ਉਹ ਬਦਲ ਕੇ ਤੁਹਾਡੀ ਡੇਲੀ ਬੇਸਿਸ ਤੇ ਆ ਜਾਂਦੀ ਹੈ। ਇੱਕ ਵਾਰੀ ਜਦੋਂ ਗੇਂਦਾ ਟੁੱਟਣ ਲੱਗ ਜਾਂਦਾ, ਗੇਂਦਾ ਗੇਂਦੇ ਦੀ ਕਾਸ਼ਤ ਬਹੁਤ ਲਾਹੇਵੰਦ ਸਿੱਧ ਹੋ ਰਹੀ ਹੈ ਪੰਜਾਬ ਕੰਡੀਸ਼ਨ ਦੇ ਵਿੱਚ। ਤੇ ਇਹਦੇ ਵਿੱਚ ਇਹ ਹੈ ਕਿ ਤੁਹਾਡੀ ਜਿਹੜੀ ਛਮਾਹੀ ਆਮਦਨ ਉਹ ਬਦਲ ਕੇ ਤੁਹਾਡੀ ਜਦੋਂ ਗੇਂਦਾ ਦੀ ਤੜਾਈ ਸ਼ੁਰੂ ਹੋ ਜਾਂਦੀ ਹੈ, ਅੱਠ ਤੋਂ ਦਸ ਤੜਾਈਆਂ ਹੁੰਦੀਆਂ ਨੇ, ਤਾਂ ਤੁਹਾਡੀ ਜਿਹੜੀ ਹਫ਼ਤੇ ਦਰ ਹਫ਼ਤੇ ਉਹ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਹੈ। ਤੋ ਇਸ ਕਰਕੇ ਕਹਿ ਸਕਦੇ ਹਾਂ ਕਿ ਫੁੱਲਾਂ ਦੀ ਖੇਤੀ ਜਿਹੜੀ ਬੜੀ ਲਾਹੇਵੰਦ ਸਿੱਧ ਹੋ ਰਹੀ ਹੈ ਆਪਣੇ ਸਟੇਟ ਫਾਰਮਰਸ ਲਈ।
ਸਰ, ਕਿਹੜੇ ਕਿਹੜੇ ਖੇਤਰ ਦੇ ਵਿੱਚ ਫਿਲਹਾਲ ਹੋ ਰਹੀ ਹੈ ਫੁੱਲਾਂ ਦੀ ਖੇਤੀ ਜ਼ਿਆਦਾਤਰ, ਜੇਕਰ ਗੱਲ ਕੀਤੀ ਜਾਵੇ ਮਾਲਵੇ, ਮਾਝੇ, ਦੁਆਬੇ ਜ਼ਿਆਦਾਤਰ ਕਿੱਥੇ?
ਹਾਂਜੀ, ਜ਼ਿਆਦਾਤਰ ਦੇਖੋ ਪੰਜਾਬ ਸਟੇਟ ਆਪਣੀ ਜ਼ਿਆਦਾ ਮਕਬੂਲ ਹੈਗੀ ਆ ਜਿਹੜੀ ਫਲਾਵਰ ਸੀਡ ਪ੍ਰੋਡਕਸ਼ਨ ਹੈ, ਜਿਹੜੀ ਕਿ ਜ਼ਿਲ੍ਹਾ ਜਿਹੜਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਆਪਣੇ ਜਿਹੜਾ ਲਾਂਗੜੀਆਂ ਪਿੰਡ ਵਿਖੇ ਉੱਥੇ ਫਲਾਵਰ ਸੀਡ ਐਕਸਪੋਰਟ ਦਾ ਕੰਮ ਕਰਦੇ ਆ। ਪਟਿਆਲੇ ਹੈਗੇ ਨੇ, ਪਟਿਆਲੇ ਵਿੱਚ ਵੀ ਫਲਾਵਰ ਸੀਡ ਐਕਸਪੋਰਟ ਦਾ ਕੰਮ ਹੁੰਦਾ। ਬਾਕੀ ਆਲ ਅਕ੍ਰੋਸ ਦੀ ਸਟੇਟ ਸਾਰੇ ਪੰਜਾਬ ਸੂਬੇ ਦੇ ਵਿੱਚ ਜਿਹੜੀ ਗੇਂਦੇ ਦੀ ਕਾਸ਼ਤ ਜਾਂ ਦੇਸੀ ਗੁਲਾਬ ਦੀ ਕਾਸ਼ਤ ਬਹੁਤ ਚੰਗੇ ਪੱਧਰ ਤੇ ਜ਼ਮੀਂਦਾਰ ਕਰਕੇ ਜਿਹੜਾ ਆਪਣਾ ਨਫਾ ਕਮਾ ਰਿਹਾ।
ਠੀਕ ਹੈ ਸਰ, ਬਾਹਰੋਂ ਵੀ ਕੋਈ ਵੈਰਾਈਟੀ ਆਈ ਹੈ ਵਿਸ਼ੇਸ਼ ਜੋ ਇੱਥੇ ਵੀ ਤਿਆਰ ਕੀਤੀ ਜਾ ਰਹੀ ਹੈ, ਵੀ ਇੱਥੇ ਵੀ ਜਿਹੜੀ ਹੋਈ ਹੈ?
ਹਾਂਜੀ, ਹਰ ਸਾਲ ਦੀ ਤਰ੍ਹਾਂ ਅਸੀਂ ਕੁਛ ਨਵੀਆਂ ਇੰਟਰੋਡਕਸ਼ਨਸ ਕਰਦੇ ਹੈਗੇ ਹਾਂ, ਜਿਹਨੂੰ ਅਸੀਂ ਐਨੀ ਅਦਰ ਕੈਟਾਗਰੀ ਦੇ ਵਿੱਚ ਪਾ ਦਿੰਦੇ ਹਾਂ। ਉਹਦੇ ਵਿੱਚ ਸਾਡੇ ਕੋਲ ਜਿਵੇਂ ਫੁਸ਼ੀਆ ਹੈਗਾ, ਪ੍ਰੀਮੂਲਾ ਹੈਗਾ, ਮਿਮੂਲਸ ਹੈਗਾ, ਇਹ ਨਵੇਂ ਪੌਦੇ ਨੇ ਜਿਨ੍ਹਾਂ ਨੂੰ ਅਸੀਂ ਐਜੂਕੇਟ ਕਰਦੇ ਹਾਂ ਲੋਕਾਂ ਨੂੰ ਵੀ ਇਹ ਨਵੀਂ ਜਿਹੜੀ ਇੰਟਰੋਡਕਸ਼ਨਸ ਨੇ ਸਾਡੇ ਕਲਾਈਮੇਟ ਦੇ ਅਨੁਕੂਲ ਜਿਹੜੀ ਗਰੋ ਕੀਤੀ ਜਾ ਸਕਦੀ ਆ, ਅਸੀਂ ਉਹਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਦਿੰਦੇ ਹੈਗੇ ਹਾਂ।
ਸਰ, ਜਿਵੇਂ ਹੁਣ ਆਪਣਾ ਇਹ ਖੇਤੀ ਜਿਹੜੇ ਹੈਗੇ ਕਰਦੇ ਕਿਸਾਨ, ਉਹ ਸੇਲ ਵਾਸਤੇ ਕੁਛ ਕੋਈ ਬਣਿਆ ਸੈਂਟਰ ਉਹਨਾਂ ਦਾ ਕੋਈ?
ਸੇਲ ਵਾਸਤੇ ਦੇਖੋ, ਮੰਡੀਕਰਨ ਤਾਂ ਕਿਸਾਨ ਨੇ ਆਪ ਕਰਨਾ ਹੁੰਦਾ ਨਾ, ਕਿਉਂਕਿ ਪੈਰੀਸ਼ੇਬਲ ਕਮੋਡਿਟੀ ਹੈਗੀ, ਆਪਾਂ ਇਹਦੇ ਵਿੱਚ ਕੋਈ ਐਮ ਐਸ ਪੀ ਦਾ ਜਿਹੜਾ ਪ੍ਰੋਵੀਜ਼ਨ ਨਹੀਂ ਹੁੰਦਾਗਾ। ਸੋ ਇਸ ਕਰਕੇ ਇਹ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜੇਕਰ ਆਪਾਂ ਥੋੜ੍ਹਾ ਜਿਹਾ ਇਕੱਠੇ ਹੋ ਕੇ, ਜ਼ਿਮੀਂਦਾਰ ਇਕੱਠੇ ਹੋ ਕੇ ਆਪਸ ਦੇ ਵਿੱਚ ਸਾਂਝ ਪਾ ਕੇ ਤੇ ਜ਼ਿੰਮੇਵਾਰੀਆਂ ਵੰਡ ਕੇ ਜੇਕਰ ਖੇਤੀ ਕੀਤੀ ਜਾਵੇ, ਤਾਂ ਮੇਰੇ ਖਿਆਲ 'ਚ ਆਪਾਂ ਬਹੁਤ ਜਿਹੜੇ ਆਪਣੇ ਖੇਤੀ ਕਰ ਖਰਚੇ ਆ ਉਹ ਘਟਾ ਸਕਦੇ ਹਾਂ।
ਠੀਕ ਹੈ, ਕੋਈ।
ਇਸ ਮੌਕੇ ਡਾਕਟਰ ਸਿਮਰਤ ਸਿੰਘ ਹੋਰਾਂ ਨੇ ਦੱਸਿਆ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਫੁੱਲਾਂ ਦੀ ਖੇਤੀ ਕਰਨ ਸੰਬੰਧੀ ਇੱਕ ਸਾਲ ਦਾ ਕੋਰਸ ਵੀ ਕਰਵਾਇਆ ਜਾਂਦਾ ਹੈ, ਜਿਸ ਵਿੱਚ ਟ੍ਰੇਨਿੰਗ ਲੈ ਕੇ ਨੌਜਵਾਨ ਮੁੰਡੇ ਕੁੜੀਆਂ ਸਵੈ ਰੋਜ਼ਗਾਰ ਪ੍ਰਾਪਤ ਕਰ ਸਕਦੇ ਨੇ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਫੁੱਲ ਤੁਹਾਨੂੰ ਕਿੱਦਾਂ ਦੇ ਲੱਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।